2023 ਦੇ ਵਿੱਚ ਇੱਕ ਕਜ਼ੰਟ ਨੂੰ ਆਪਣੇ ਬੱਚੇ ਨੂੰ ਪੁਰਤਗਾਲ ਭੇਜਣ ਵਾਸਤੇ ਆਪਣੇ ਡਾਕੂਮੈਂਟ ਦਿੱਤੇ ਤੇ ਉਹਨਾਂ ਨੇ ਸਾਨੂੰ 22 ਅੱਠ ਨੂੰ ਵੈਸੀ ਜਲੰਧਰ ਪਹੁੰਚ ਕੀਤਾ ਤੇ ਉੱਥੇ ਵੀ ਸਾਡੇ ਕੋਲ ਕੈਸ਼ ਪੈਸੇ ਲਏ ਤੇ 12 ਲੱਖ ਦੇ ਵਿੱਚ ਗੱਲ ਸਾਡੀ ਨਿਬੜੀ 9 ਲੱਖ 15000 ਰੁਪਿਆ ਸਾਡੇ ਕੋਲ ਥੋੜੇ ਥੋੜੇ ਕਰਕੇ ਲੈ ਲਿਆ ਜਦੋਂ ਵੀਜ਼ਾ ਦੇਣ ਦੀ ਗੱਲ ਆਈ ਤੇ ਵੀਜ਼ਾ ਵੀ ਸਾਨੂੰ ਡੁਪਲੀਕੇਟ ਦਿੱਤਾ ਗਿਆ ਟਿਕਟ ਜੋ ਦੋਸ਼ੀ ਕਿਸੇ ਕੋਲੋਂ ਦਿਖਾ ਲਈ ਤੇ ਟਿਕਟ ਵੀ ਸਾਨੂੰ ਫੇਕ ਦਿੱਤੀ ਗਈ ਤੇ ਬੜਾ ਪਰੇਸ਼ਾਨ ਹੋਇਆ ਸੀ ਉਹਨਾਂ ਡਾਕਟਰ ਸਾਹਿਬ ਉਹਦੇ ਕੋਲ ਜਾਂਦੇ ਆਂਦੇ ਰਹੇ ਸਾਨੂੰ ਕੋਈ ਹੱਥ ਪੱਲਾ ਨਹੀਂ ਉਸਨੇ ਬੜਾਇਆ ਫਿਰ ਸਾਨੂੰ ਧਮਕੀਆਂ ਵੀ ਦੇਣ ਲੱਗ ਪਿਆ ਵੀ ਤੁਸੀਂ ਇਸ ਤਰ੍ਹਾਂ ਕੁਝ ਨਹੀਂ ਕਰ ਸਕਦੇ ਜੋ ਕਰਨਾ ਲੈ ਲੋ ਜਿਸ ਤਰ੍ਹਾਂ ਵੀ ਲੈਣੇ ਹੈਗੇ ਆਖਿਰ ਮੈਂ ਫਿਰ ਸਰਕਾਰ ਦਾ ਜਾਨੀ ਪ੍ਰਸ਼ਾਸਨ ਦਾ ਸਾਥ ਲੈਣਾ ਸ਼ੁਰੂ ਕੀਤਾ ਤਾਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਟਾਈਮ ਦਾ ਮੇਰਾ ਬਹੁਤ ਲੱਗ ਗਿਆ ਉਹਦੇ ਵਿੱਚ ਪਰ ਜੋ ਵੀ ਐਸਐਸਪੀ ਸਾਹਿਬ ਉਹਨਾਂ ਨੇ ਸਰਦਾ ਜਗੀਰ ਸਿੰਘ ਜੀ ਨੇ ਨਿਯੁਕਤੀ ਤਬਦੀਸ ਕੀਤੀ ਵਧੀਆ ਕੀਤੀ ਹੈ ਤੇ ਮੈਂ ਉਸ ਤਬਦੀਸ ਤੋਂ ਖੁਸ਼ ਹਾਂ ਤੇ ਹੁਣ ਮੇਰਾ ਕੀ ਚੱਲਿਆ ਮੇਰੀ ਫੇਰ ਪ੍ਰਸ਼ਾਸਨ ਲੱਗੇ ਇਹ ਹੀ ਬੇਨਤੀ ਹੈਗੀ ਹੈ ਸਰਕਾਰ ਅੱਗੇ ਇਹ ਹੀ ਬੇਨਤੀ ਹੈ ਕਿ ਮੈਂ ਗਰੀਬ ਆਦਮੀ ਹਾਂ ਮੇਰਾ 915000 ਰੁਪਿਆ ਮੈਂ ਤਕਰੀਬਨ ਆਪਣੇ ਰਿਸ਼ਤੇਦਾਰਾਂ ਕੋਲੋਂ ਫੜਫੜ ਕੇ ਕੀਤਾ ਹੋਇਆ ਸੀ ਮੇਰੇ ਕੋਲ ਆਪਣਾ ਕੋਈ ਕੰਮ ਨਹੀਂ ਹੈਗਾ ਮੇਰੇ ਪਰਿਵਾਰ ਦੀ ਹਾਲਤ ਖਸਤਾ ਹੈਗੀ ਹੈ ਮੈਂ ਇਕੱਲਾ ਕਮਾਉਣ ਵਾਲਾ ਹਾਂ ਇਸ ਕਰਕੇ ਮੇਰੀ ਬੇਨਤੀ ਨੂੰ ਸੁਣ ਕੇ ਉਹਨੂੰ ਅੰਦਰ ਕਰਕੇ ਮੇਰੇ ਪੈਸੇ ਦਵਾਣ ਦੀ ਕੀਚਲ ਕੀਤੀ ਐਜੰਟ ਕਿੱਥੋਂ ਸੀਗਾ ਐਜੰਟ ਉਸ ਲਈ ਜਦੋਂ ਅਸੀਂ ਮਿਲੇ ਸੀਗੇ ਤਾਂ ਉਹਦਾ ਗੁਰਾਇਆਂ ਆਫਿਸ ਸੀਗਾ ਜੀ ਥੋੜੇ ਚਿਰ ਬਾਅਦ ਉਹਨੇ ਚੱਕ ਲਿਆ ਉੱਥੋਂ ਤੇ ਵੀ ਪਤਾ ਕੀਤਾ ਉਹ ਫਲੋਰ ਫਲੋਰ ਤੋਂ ਅਸੀਂ ਨੂਰ ਮਹਿਲ ਜਾਣੇ ਆ ਤਾਂ ਬਾਹਰ ਐਫਸੀਆਈ ਦੇ ਸਟੋਰ ਹੈ ਉਹਦੇ ਨਾਲ ਮਹਿਮੀ ਕਲੋਨੀ ਹੈ ਉਹਦੇ ਵਿੱਚ ਉਹਦਾ ਆਪਣਾ ਮਕਾਨ ਹੈ ਤੇ ਪਤਾ ਲੱਗਿਆ ਕਿ ਅੱਜ ਕੱਲ ਲੋਕ ਕਿਤੇ ਰਾਤ ਬਰਾਤ ਆਂਦਾ ਤੇ ਉਹ ਕਿਤੇ ਉਧਰ ਜਾ ਕੇ ਰਹਿ ਜਾਂਦੇ ਆ ਇੱਕੀ ਮੰਗ ਕਰ ਮੰਗਿਆ ਕਿ ਮੇਰੇ ਜੋ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਕੋ ਫੜੇ ਹੋ ਵਿੱਚ ਮੈਂ ਵਿਆਜ ਤੇ ਵੀ ਫੜੇ ਹੋਇਆ ਮੈਨੂੰ ਉਹ ਦਵਾਇਆ ਜਾਵੇ ਤੇ ਤਾਂ ਕਿ ਮੈਂ ਆਪਣੀ ਹਾਲਤ ਨੂੰ ਠੀਕ ਕਰ ਸਕਾਂ ਤੇ ਆਪਣੇ ਬੱਚੇ ਦੇ ਭਵਿੱਖ ਦੇ ਲਈ ਗਾਂ ਆਜੋ